Punjab ਦੀ ਸਿਆਸਤ ਦੇ ਵਿੱਚ ਬੀਤੇ ਇੱਕ ਦਿਨ ਬੜਾ ਮਹੱਤਵਪੂਰਨ ਰਿਹਾ, ਕਿਉਂਕਿ ਇਸੇ ਇੱਕ ਦਿਨ ਦੇ ਵਿੱਚ ਪੰਜਾਬ ਦੀ ਸਿਆਸਤ ਦੀ ਵੱਡੀ ਖਲਬਲੀ ਮਚੀ। ਇੱਕ ਪਾਸੇ ਜਿੱਥੇ ਸੁਖਪਾਲ ਸਿੰਘ ਖਹਿਰਾ ਦੇ ਖਿਲਾਫ ਪੰਜਾਬ ਦੀ ਸਰਕਾਰ ਨੂੰ ਝਟਕਾ ਲੱਗਦਾ ਹੈ, ਪੰਜਾਬ ਸਰਕਾਰ ਨੇ ਜੋ ਪਟੀਸ਼ਨ ਸੁਖਪਾਲ ਸਿੰਘ ਖਹਿਰਾ ਦੇ ਖਿਲਾਫ ਪਾਈ ਉਸ ਨੂੰ ਮਾਨਯੋਗ ਕੋਰਟ ਦੇ ਵੱਲੋਂ ਰੱਦ ਕਰ ਦਿੱਤਾ ਜਾਂਦਾ ਹੈ। ਉਧਰ ਦੂਜੇ ਪਾਸੇ navjot Singh sidhu ਵੱਲੋਂ ਇੱਕ ਟਵੀਟ ਕਰ ਦਿੱਤਾ ਜਾਂਦਾ ਹੈ navjot kaur sidhu ਹੋਣਾਂ ਦੇ ਸਬੰਧ ਦੇ ਵਿੱਚ। ਸਿਆਸਤ ਦੇ ਵਿੱਚ ਇੱਕ ਵਾਰ ਫਿਰ ਖਲਬਲੀ ਮਚਦੀ ਹੈ। ਦੂਜੇ ਪਾਸੇ ਮੇਅਰ ਦੇ ਇਲੈਕਸ਼ਨ ਨੂੰ ਲੈ ਕੇ ਚੰਡੀਗੜ੍ਹ ਦੇ ਵਿੱਚ ਚਰਚਾ ਹੈ ਤੇ ਉਸ ਦਾ ਪ੍ਰਭਾਵ ਪੰਜਾਬ ਦੀ ਸਿਆਸਤ ਦੇ ਉੱਤੇ ਬਹੁਤ ਵੱਡਾ ਰਹਿਣ ਵਾਲਾ ਹੈ। ਗੱਲਬਾਤ ਕਰਾਂਗੇ, ਸੀਨੀਅਰ ਪੱਤਰਕਾਰ ਸੁਰਿੰਦਰ dalla ਸਾਡੇ ਨਾਲ ਮੌਜੂਦ ਨੇ। dalla ਸਾਹਿਬ, ਇੱਕੋ ਦਿਨ ਵੱਡੀਆਂ ਚੀਜ਼ਾਂ ਹੋਈਆਂ। ਇੱਕ ਪਾਸੇ ਜਿੱਥੇ ਟਵੀਟ ਚਰਚਾ ਚ ਆਉਂਦਾ ਭਗਵੰਤ ਮਾਨ ਹੋਣਾਂ ਦਾ, ਦੂਜੇ ਪਾਸੇ ਚਰਚਾ ਚ ਆਉਂਦਾ navjot Singh sidhu ਹੋਣਾਂ ਦਾ। ਪਰ ਗੱਲ ਸਭ ਤੋਂ ਪਹਿਲਾਂ ਸੁਖਪਾਲ ਸਿੰਘ ਖਹਿਰਾ ਦੀ ਕਰਾਂਗੇ। ਸੁਖਪਾਲ ਸਿੰਘ ਖਹਿਰਾ ਦੇ ਖਿਲਾਫ ਵੱਡੀ ਟੀਮ ਪੰਜਾਬ ਦੀ ਸਰਕਾਰ ਨੇ ਉਤਾਰੀ ਸੀ ਵਕੀਲਾਂ ਦੀ, ਪਰ ਕਹਿੰਦੇ ਕਿ ਜੋ ਅਪੀਲ ਪਾਈ ਸੀ ਉਹ ਖਾਰਜ ਕਰ ਦਿੱਤੀ ਗਈ ਹੈ।
ਦੇਖੋ, ਸੁਪਰੀਮ ਕੋਰਟ ਨੇ ਜਿਹੜੀ ਜ਼ਮਾਨਤ ਉਹਨਾਂ ਨੂੰ ਹਾਈ ਕੋਰਟ ਵੱਲੋਂ ਮਿਲੀ ਸੀ ਸੁਖਪਾਲ ਸਿੰਘ ਖਹਿਰਾ ਨੂੰ, ਉਸ ਫੈਸਲੇ ਨੂੰ ਬਹਾਲ ਰੱਖਿਆ। ਦੇਖੋ, ਜਦੋਂ ਜਦੋਂ ਵੀ punjab ਸਰਕਾਰ ਦਾ ਜਿਹੜਾ ਕਾਨੂੰਨੀ ਮਹਿਕਮਾ ਹੈ, ਕਾਨੂੰਨੀ ਵਿੰਗ ਹੈ, ਜਦੋਂ ਉਹਨਾਂ ਨੇ ਕੇਸ ਦਰਜ ਕੀਤਾ punjab ਸਰਕਾਰ ਵੱਲੋਂ, punjab ਦੀ ਪੁਲਿਸ ਨੇ, ਤੇ ਨਿਸ਼ਚਿਤ ਤੌਰ ਤੇ ਜ਼ਮਾਨਤ ਦੇ ਖਿਲਾਫ ਤਾਂ ਵਕੀਲਾਂ ਨੇ ਜਾਣਾ ਹੀ ਸੀ। ਇਹ ਤਾਂ ਸੁਭਾਵਿਕ ਜਿਹੀ ਪ੍ਰਕਿਰਿਆ ਹੁੰਦੀ ਹੈ। ਇਹਨੂੰ ਮੈਂ ਕੋਈ ਨਿੱਜੀ ਰੰਜਿਸ਼ ਦੇ ਨਾਲ ਜੁੜਿਆ ਮਾਮਲਾ ਨਹੀਂ ਦੇਖਦਾ। ਜਿਹੜੀਆਂ ਕਾਨੂੰਨੀ ਪ੍ਰਕਿਰਿਆਵਾਂ ਨੇ, ਇਹਨੂੰ ਮੈਂ ਇੱਕ ਰੂਟੀਨ ਜਿਹਾ ਮੰਨਦਾ। ਔਰ ਉਧਰ ਸੁਪਰੀਮ ਕੋਰਟ ਨੇ ਰਿਲੀਫ ਦਿੱਤਾ ਸੁਖਪਾਲ ਸਿੰਘ ਖਹਿਰਾ ਉਹਨਾਂ ਨੂੰ, ਔਰ ਉਹਦੇ ਤੇ ਉਹਨਾਂ ਨੂੰ ਜਿਹੜੀ punjab ਤੇ ਹਰਿਆਣਾ ਹਾਈ ਕੋਰਟ ਤੋਂ ਜ਼ਮਾਨਤ ਮਿਲੀ ਸੀ ਉਹ ਬਹਾਲ ਰੱਖੀ। ਤੇ ਮੈਂ ਕਹਿ ਸਕਦਾ ਕਿ ਇਹ ਹੁਣ ਸੁਖਪਾਲ ਸਿੰਘ ਖਹਿਰਾ ਦੇ ਲਈ ਇਹ ਇੱਕ ਵੱਡਾ ਰਿਲੀਫ ਹੈ ਕਿ ਉਹ ਆਪਣੀ ਜ਼ਮਾਨਤ ਤੇ ਬਰਕਰਾਰ ਨੇ। ਪਰ ਆਉਂਦੇ ਸਮੇਂ 'ਚ ਜਦੋਂ ਹੁਣ ਇਹ ਕੇਸ ਅੱਗੇ ਵਧੂਗਾ, punjab ਪੁਲਿਸ ਕੀ ਕੋਈ ਠੋਸ ਤੱਥ ਲੱਭ ਸਕੇਗੀ, ਕੋਈ ਠੋਸ ਐਵੀਡੈਂਸ ਲੱਭ ਸਕੇਗੀ, ਉਹਨਾਂ ਗੱਲਾਂ ਤੇ ਨਿਰਭਰ ਕਰਦਾ ਸੁਖਪਾਲ ਸਿੰਘ ਖਹਿਰੇ ਵਾਲਾ ਮਾਮਲਾ। ਉਂਝ ਉਂਝ ਸਿਆਸਤ ਦੇ ਵਿੱਚ ਜਿਹੜੇ ਪੋਲੀਟੀਕਲ ਲੀਡਰ ਨੇ ਨਾ, ਜੇਲ੍ਹ ਜਾਣਾ, ਕੇਸ ਦਰਜ ਹੋਣੇ, ਇਹ ਕੋਈ ਨਵੀਂ ਗੱਲ ਨਹੀਂ। ਪੋਲੀਟੀਕਲ ਲੀਡਰ ਕਹਿੰਦੇ ਨੇ ਜੰਗ ਤੇ ਮੁਹੱਬਤ 'ਚ ਸਭ ਕੁਝ ਜਾਇਜ਼ ਹੁੰਦਾ। ਸੋ ਸਾਡੇ ਪੋਲੀਟੀਕਲ ਲੀਡਰ ਵੀ ਕਿਸੇ ਨੂੰ ਬਖਸ਼ਦੇ ਥੋੜ੍ਹੀ ਹੈ। ਹੁਣ ਤੁਸੀਂ ਵੇਖੋ, ਭਗਵੰਤ ਮਾਨ ਉਹਨਾਂ ਦੇ ਪਰਿਵਾਰ ਦੀ ਵੀਡੀਓ ਸੀ, ਉਹਦੇ ਤੇ ਕਿੱਡੀ ਸਿਆਸਤ ਹੋ ਗਈ। ਤੇ ਇਹ ਇਹ ਸਮੇਂ-ਸਮੇਂ ਤੇ ਪੋਲੀਟੀਕਲ ਲੀਡਰ ਇਸ ਤਰੀਕੇ ਦੀ ਸਿਆਸਤ ਕਰਦੇ ਨੇ। ਮੈਨੂੰ ਇਹ ਲੱਗਦਾ ਕਿ ਸਾਡੇ ਸਾਰੇ ਪੋਲੀਟੀਕਲ ਲੀਡਰਾਂ ਨੂੰ, ਜਿਹੜੇ ਵੀ ਵੱਡੇ ਪੋਲੀਟੀਕਲ ਲੀਡਰ ਨੇ, ਪਰਿਵਾਰਕ ਮੈਂਬਰਾਂ ਤੇ ਨਿੱਜੀ ਹਮਲਿਆਂ ਤੋਂ ਬਚਣ। ਕੋਈ ਵੀ ਹੋਵੇ, ਭਾਵੇਂ ਸੁਖਪਾਲ ਖਹਿਰਾ ਨੇ, ਭਾਵੇਂ navjot Singh sidhu ਨੇ, ਭਾਵੇਂ ਭਗਵੰਤ ਮਾਨ ਨੇ, ਭਾਵੇਂ ਬਿਕਰਮ ਮਜੀਠੀਆ ਨੇ, ਇੱਕ ਦੂਜੇ ਦੇ ਪਰਿਵਾਰਕ ਮੈਂਬਰਾਂ ਤੇ ਨਿੱਜੀ ਹਮਲਿਆਂ ਤੋਂ ਸਿਆਸਤ 'ਚ ਬਚਣਾ ਚਾਹੀਦਾ। ਆਪਸ ਦੇ ਵਿੱਚ ਤੁਸੀਂ ਸਾਰੇ ਮਰਦ ਹੋ, ਤੁਸੀਂ ਸਾਰੇ ਮਰਦ ਸਿਆਸੀ ਮੁੱਦਿਆਂ ਤੇ ਕਰੋ ਲੜਾਈਆਂ punjab 'ਚ ਸਿਆਸਤ ਦੀਆਂ, ਨੀਤੀਗਤ ਵਿਰੋਧ ਕਰੋ, ਜਿੱਥੇ ਕੋਈ ਜਿੱਥੇ ਕਿਸੇ ਦਾ ਕੋਈ ਕਮੀ ਹੈ ਉਹਨੂੰ ਕਰੋ ਉਜਾਗਰ, ਪਰ ਮਹਿਲਾਵਾਂ ਨੂੰ, ਪਰਿਵਾਰਕ ਮੈਂਬਰਾਂ ਨੂੰ ਵਿੱਚ ਨਹੀਂ ਘੜੀਸਣਾ ਚਾਹੀਦਾ। ਇਹਦੇ ਨਾਲ ਕਿਤੇ ਨਾ ਕਿਤੇ ਜਿਹੜੀਆਂ ਸਮਾਜਿਕ ਕਦਰਾਂ ਕੀਮਤਾਂ ਨੇ ਘਟਦੀਆਂ ਨੇ, ਔਰ ਇਹਨਾਂ ਲੀਡਰਾਂ ਦੀ ਆਪਣੀ ਲੋਕਾਂ ਦੇ ਵਿੱਚ ਜਿਹੜੀ ਇਮੇਜ ਹੈ ਉਹ ਧੁਮਿਲ ਹੁੰਦੀ ਹੈ ਇਹਦੇ ਨਾਲ, ਛਵੀ ਖਰਾਬ ਹੁੰਦੀ ਹੈ ਲੀਡਰਾਂ ਦੀ ਵੀ। ਲੋਕ ਵੀ ਕਹਿੰਦੇ ਨੇ ਵੀ ਤੁਸੀਂ ਕਿਉਂ ਪਰਿਵਾਰਕ ਮੈਂਬਰਾਂ ਨੂੰ ਵਿੱਚ ਲੈ ਕੇ ਆ ਰਹੇ ਹੋ। ਦੇਖੋ, ਮੈਂ ਸਪਸ਼ਟ ਤੌਰ ਤੇ ਗਗਨ ਜੀ ਗੱਲ ਕਹੂੰਗਾ, ਕਈ ਵਾਰੀ ਪਰਿਵਾਰਕ ਮਸਲੇ ਨੇ, ਪਰਿਵਾਰ 'ਚ ਮਤਭੇਦ ਨੇ, ਅਗਰ ਕੋਈ ਲੀਡਰ ਉਹਦੇ ਤੇ ਸਿਆਸਤ ਕਰਨ ਲੱਗ ਜਾਊਗਾ ਤੇ ਉਹ ਪਰਿਵਾਰ ਦੇ ਮਤਭੇਦ, ਹਰ ਪਰਿਵਾਰ 'ਚ ਮਾੜਾ ਮੋਟਾ ਮਨ ਮਨਭੇਦ ਹੁੰਦਾ, ਮਤਭੇਦ ਹੁੰਦਾ, ਤੇ ਉਹ ਪਰਿਵਾਰਕ ਮਸਲੇ ਠੀਕ ਹੋ ਜਾਂਦੇ ਨੇ ਮਤਭੇਦ ਦੇ, ਪਰ ਜਦੋਂ ਕੋਈ ਤੀਜਾ ਵਿਅਕਤੀ ਉਹਨੂੰ ਸਿਆਸੀ ਮੁੱਦਾ ਬਣਾ ਦੇ ਤੇ ਉਹ ਫਿਰ ਜੇ ਕਿਸੇ ਦੇ ਪਰਿਵਾਰ ਦਾ ਕੋਈ ਮਸਲਾ ਨਿਬੜਨਾ ਵੀ ਹੁੰਦਾ ਨਾ, ਕਈ ਵਾਰੀ ਨਹੀਂ ਨਿਬੜਦਾ। ਸੋ ਇਸ ਕਰਕੇ ਨਿੱਜੀ ਗੱਲਾਂ ਵੀ ਮਹਿਲਾਵਾਂ ਨੂੰ ਲੈ ਕੇ ਪਰਿਵਾਰ ਦੀਆਂ ਉਹ ਨਹੀਂ ਕਰਨੇ ਚਾਹੀਦੇ, ਇਹਦੇ ਤੋਂ ਗੁਰੇਜ਼ ਕਰਨਾ ਚਾਹੀਦਾ, ਕੋਈ ਵੀ ਇਹਨੂੰ ਪਸੰਦ ਨਹੀਂ ਕਰਦਾ।
ਬਿਲਕੁਲ। ਸੋ dalla ਸਾਹਿਬ, ਇਸ ਦੇ ਨਾਲ ਹੀ ਚਰਚਾ ਹੁਣ ਹੋਣ ਲੱਗੀ ਹੈ ਸੁਖਪਾਲ ਸਿੰਘ ਖਹਿਰਾ ਤੇ ਸਿਆਸੀ ਭਵਿੱਖ ਦੀ। ਕਹਿੰਦੇ ਕਿ ਸੁਖਪਾਲ ਸਿੰਘ ਖਹਿਰਾ ਨੂੰ ਇਹ ਜੇਲ੍ਹ ਦੇਸੀ ਘਿਓ ਦੇ ਵਾਂਗ ਰਹੀ ਹੈ। ਸਿਆਸੀ ਤੌਰ ਤੇ ਉੱਤੇ ਸੁਖਪਾਲ ਸਿੰਘ ਖਹਿਰਾ ਦਾ ਕੱਦ ਹੋਰ ਵਧਿਆ ਪੰਜਾਬ ਦੇ ਵਿੱਚ ਤੇ ਇਸ ਦਾ ਫਾਇਦਾ ਕਿਤੇ ਨਾ ਕਿਤੇ ਆਉਣ ਵਾਲੇ ਦਿਨਾਂ ਦੇ ਵਿੱਚ ਸੁਖਪਾਲ ਖਹਿਰਾ ਨੂੰ ਹੋਏਗਾ।
ਨਹੀਂ, ਦੇਖੋ, ਨਿੱਜੀ ਤੌਰ ਤੇ ਜੇ ਮੈਂ ਗੱਲ ਕਰਾਂ, ਸੁਖਪਾਲ ਸਿੰਘ ਖਹਿਰਾ ਪੰਜਾਬ ਦੇ ਮੁੱਦੇ ਚੱਕਣ ਵਾਲੇ ਲੀਡਰ ਨੇ। ਬਹੁਤ ਵਾਰੀ ਉਹਨਾਂ ਨੇ ਪੰਜਾਬ ਦੇ ਅਹਿਮ ਮੁੱਦੇ ਚੱਕੇ ਨੇ। ਜਦੋਂ ਉਹ aam aadmi ਪਾਰਟੀ ਪਾਰਟੀ ਵੱਲੋਂ ਲੀਡਰ ਆਫ ਓਪੋਜੀਸ਼ਨ ਸੀ, ਉਦੋਂ ਦੇਖੋ ਇੱਕ ਉਹਨਾਂ ਦੇ ਸੰਘਰਸ਼ ਕਰਕੇ ਇੱਕ ਮੰਤਰੀ ਨੂੰ ਆਪਣੀ ਕੁਰਸੀ ਛੱਡਣੀ ਪਈ। ਹੁਣ ਜਿੱਥੋਂ ਤੱਕ ਗੱਲ ਰਹੀ congress ਪਾਰਟੀ, ਮੈਂ ਅੱਗੇ ਵੀ ਜ਼ਿਕਰ ਕਰਦਾ, congress ਪਾਰਟੀ ਨਾ ਧੜਿਆਂ ਜਿਹਾਂ ਦੀ ਪਾਰਟੀ ਬਣ ਗਈ। ਦੇਸ਼ ਨੂੰ ਆਜ਼ਾਦ ਕਰਾਉਣ ਵਾਲੀ ਪਾਰਟੀ ਸੀ। ਬੜਾ ਦੁੱਖ ਹੁੰਦਾ ਕਿ ਵਿਚਾਰਧਾਰਾ congress ਦੀ ਕਿੰਨੀ ਚੰਗੀ ਸੀ ਤੇ ਅੱਜ congress ਦੇ ਲੀਡਰ ਗੱਲ ਤਾਂ ਉਸੇ ਵਿਚਾਰਧਾਰਾ ਦੀ ਕਰਦੇ ਆ। ਮਹਾਤਮਾ ਗਾਂਧੀ ਜੀ ਦੀ ਵਿਚਾਰਧਾਰਾ, ਉਸ ਵੇਲੇ ਦੀ ਦੇਸ਼ ਦੀ ਆਜ਼ਾਦੀ ਦੀ ਲੜਾਈ ਦੀ ਵਿਚਾਰਧਾਰਾ, ਸਾਰੇ ਭਾਈਚਾਰਿਆਂ ਦੇ ਸਨਮਾਨ ਦੀ ਵਿਚਾਰਧਾਰਾ, ਪਰ congress ਦੇ ਕਈ ਲੀਡਰਾਂ ਦੀ ਕਰਨੀ ਤੇ ਕਥਨੀ 'ਚ ਫਰਕ ਹੈ। ਹੁਣ ਗੱਲ ਤਾਂ ਚੰਗੀ ਵਿਚਾਰਧਾਰਾ ਦੀ ਕਰਦੇ ਆ, ਪਰ congress 'ਚ ਗੁੱਟ ਦੇਖ ਲਓ ਕਿੰਨੇ ਆ। ਮੈਂ ਕਹਿੰਦਾ ਛੋਟੇ ਬੱਚੇ ਦੀ ਡੋਰ ਦੀ ਗੁੱਛੀ 'ਚ ਇੰਨੀਆਂ ਗੱਠਾਂ ਨਹੀਂ ਹੋਣੀਆਂ ਜਿੰਨੀਆਂ congress 'ਚ ਨੇ। ਹਰ ਹਰ ਜ਼ਿਲ੍ਹੇ 'ਚ ਲੈ ਲਓ congress 'ਚ ਕਿੰਨੀਆਂ ਗੱਠਾਂ ਨੇ congress ਵਿੱਚ। ਹੁਣ ਸੁਖਪਾਲ ਖਹਿਰਾ ਦੀ ਗੱਲ ਕਰ ਲਈਏ, ਜਿਸ ਦਿਨ ਸੁਖਪਾਲ ਖਹਿਰਾ ਨੂੰ ਜ਼ਮਾਨਤ ਮਿਲੀ, ਕਿੱਡੀ ਮੀਡੀਆ ਦੇ ਵਿੱਚ ਖਬਰ ਆ ਗਈ ਕਿ ਸੁਖਪਾਲ ਖਹਿਰਾ ਨੂੰ ਜ਼ਮਾਨਤ ਮਿਲ ਗਈ ਜੀ, ਸੈਸ਼ਨ ਕੋਰਟ ਨੇ, ਕਪੂਰਥਲਾ ਦੀ ਅਦਾਲਤ ਨੇ ਜ਼ਮਾਨਤ ਦੇਤੀ। ਤੁਸੀਂ ਮੈਨੂੰ ਦੱਸੋ, ਸੁਖਪਾਲ ਖਹਿਰਾ ਦੇ ਸਮਰਥਕ, ਕਈ ਸਮਰਥਕ, ਨੇੜੇ ਦੇ ਸਮਰਥਕ ਉਹਨਾਂ ਦੇ ਪਹੁੰਚ ਗਏ, ਹਾਰ ਲੈ ਕੇ ਪਹੁੰਚ ਗਏ। ਮੈਂ ਦੇਖਿਆ ਉਹ ਗੁਲਾਬੀ ਰੰਗ ਦੇ ਕਈ ਉਹਨਾਂ ਦੇ ਹਾਰ ਉਹਨਾਂ ਨੇ ਪਾਏ, ਲੱਡੂਆਂ ਦਾ ਡੱਬਾ ਇੱਕ ਸੁਖਪਾਲ ਸਿੰਘ ਖਹਿਰਾ ਜੀ ਦਾ ਸਮਰਥਕ ਉਤੇ ਸਾਰਿਆਂ ਨੂੰ ਮੂੰਹ ਮਿੱਠਾ ਕਰਾ ਰਿਹਾ ਸੀ। ਤੇ congress ਪਾਰਟੀ ਦੇ ਲੀਡਰ ਕਿੱਥੇ ਚਲੇ ਗਏ? ਜਦੋਂ navjot ਸਿੰਘ sidhu ਦੀ ਜੇਲ੍ਹ ਚੋਂ ਰਿਹਾਈ ਸੀ, ਉਦਣ ਵੀ ਇੱਕ ਦੋ ਕਈ ਵੱਡੇ ਲੀਡਰ ਨਹੀਂ ਆਏ ਉਦਣ ਵੀ, ਪਰ ਜਿਹੜੇ navjot ਸਿੰਘ sidhu ਦੇ ਲਗਾਤਾਰ punjab congress ਦੇ ਵਿੱਚ ਕਈ ਅਜਿਹੇ ਲੀਡਰ ਸੀ ਜਿਹੜੇ ਸੰਪਰਕ 'ਚ ਸੀ, ਉਹ ਸਾਰੇ ਪਹੁੰਚੇ। ਕਿੱਡਾ ਵੱਡਾ ਇਕੱਠ ਹੋਇਆ ਜਦੋਂ navjot ਸਿੰਘ sidhu ਜੇਲ੍ਹ 'ਚੋਂ ਆਇਆ ਔਰ ਕਿੰਨਾ ਮੀਡੀਆ ਦਾ ਉੱਥੇ ਹਜੂਮ ਸੀ। ਤੇ ਸੁਖਪਾਲ ਖਹਿਰਾ ਜਦੋਂ ਰਿਹਾ ਹੋ ਰਿਹਾ ਤੇ ਉਦੋਂ congress ਦੇ ਲੀਡਰ ਕਿਉਂ ਨਹੀਂ ਪਹੁੰਚੇ?
ਇਹ ਇਹ ਜ਼ਿੰਮੇਵਾਰੀ ਹੈ ਸੰਗਠਨ ਦੀ। ਤੁਸੀਂ ਇੱਕ ਪਾਸੇ ਕਹਿ ਰਹੇ ਹੋ ਕਿ ਸੁਖਪਾਲ ਸਿੰਘ ਖਹਿਰਾ ਨਾਲ ਧੱਕਾ ਹੋਇਆ, ਸੁਖਪਾਲ ਸਿੰਘ ਖਹਿਰਾ ਨਾਲ ਪੋਲੀਟੀਕਲ ਵੈਂਡੇਟਾ ਕਰਤਾ ਆਪ ਸਰਕਾਰ ਨੇ। ਇੱਕ ਪਾਸੇ ਤੁਸੀਂ ਕਹਿ ਰਹੇ ਹੋ ਅਸੀਂ ਸੁਖਪਾਲ ਸਿੰਘ ਖਹਿਰਾ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ, ਤੇ ਜੇ ਸੁਖਪਾਲ ਖਹਿਰਾ ਨਾਲ ਵੈਂਡੇਟਾ ਹੋਇਆ, ਰਾਜਨੀਤਿਕ ਸਾਜ਼ਿਸ਼ ਰਚੀ ਗਈ, ਤੇ ਫਿਰ ਜਦੋਂ ਸੁਖਪਾਲ ਖਹਿਰਾ ਦੀ ਰਿਹਾਈ ਹੈ ਤੇ ਤੁਸੀਂ ਕਿਉਂ ਨਹੀਂ ਇੱਕ ਸੌ ਸਤਾਰਾਂ ਦੇ ਵਿੱਚੋਂ ਤੁਹਾਡੇ ਵੀਹ ਐਕਸ ਐਮ ਐਲ ਏ ਉੱਥੇ ਪਹੁੰਚ ਜਾਂਦੇ? ਜੇ ਐਮ ਐਲ ਏ ਨਹੀਂ ਸੀ ਪਹੁੰਚਦੇ, ਘੱਟੋ ਘੱਟ ਵੀਹ ਪੱਚੀ ਐਕਸ ਐਮ ਐਲ ਏ ਪਹੁੰਚ ਜਾਂਦੇ ਸੁਖਪਾਲ ਸਿੰਘ ਖਹਿਰਾ ਨੂੰ ਰਿਸੀਵ ਕਰਨ। ਕਿੰਨਾ ਕੁ ਸਮਾਂ ਲੱਗਦਾ? ਇਹ ਇਹਦੇ ਤੋਂ ਮੈਂ ਗੱਲ ਕਹਿਣਾ ਕਿ congress ਪਾਰਟੀ 'ਚ ਵੀ ਕਈ ਲੀਡਰ ਨੇ। congress ਪਾਰਟੀ ਦੇ ਵਿੱਚ ਜਿਸ ਤਰ੍ਹਾਂ ਦੇ ਗੁੱਟ ਬਣ ਗਏ ਗਗਨਦੀਪ ਜੀ, ਭਰੋਸਾ ਹੀ ਨਹੀਂ ਹੁੰਦਾ ਜਿਹੜਾ ਨਾਲ ਚੱਲ ਰਿਹਾ ਤੁਹਾਡੇ, ਕੀ ਉਹ ਤੁਹਾਡੇ ਨਾਲ ਹੈ ਵੀ ਹੈ ਜਾਂ ਨਹੀਂ।
ਬਿਲਕੁਲ।
ਇਹ ਇਹ ਸਥਿਤੀ ਬਣ ਗਈ congress ਪਾਰਟੀ ਦੀ ਔਰ ਇਹ ਨਹੀਂ ਹੋਣੀ ਚਾਹੀਦੀ ਸੀ। congress ਪਾਰਟੀ ਬਹੁਤ ਵੱਡੀ ਮਹਾਨ ਪਾਰਟੀ ਹੈ, ਪਰ ਜਿਹੜਾ ਵਿਅਕਤੀ congress ਪਾਰਟੀ 'ਚ ਨਾਲ ਚੱਲ ਰਿਹਾ ਕਿਸੇ ਲੀਡਰ ਦੇ, ਉਹਦੀ ਗਰੰਟੀ ਨਹੀਂ ਵੀ ਉਹਦੇ ਨਾਲ ਹੈ ਜਾਂ ਨਹੀਂ ਹੈ। ਜਦੋਂ ਨਾਲ ਹੈ ਉਹਦੀ ਤਾਰੀਫ ਕਰ ਰਿਹਾ, ਜਦੋਂ ਕਿਤੇ ਵੱਖਰਾ ਹੋ ਜਾਂਦਾ ਤੇ ਉਹਦੇ ਸੁਰ ਬਦਲ ਜਾਂਦੇ ਨੇ। navjot ਸਿੰਘ sidhu ਨਾਲ ਵੀ ਅਜਿਹਾ ਹੋਇਆ, navjot ਸਿੰਘ sidhu ਨਾਲ ਵੀ ਅਜਿਹਾ ਹੋਇਆ ਕਿ ਕਈਆਂ ਨੇ ਜਦੋਂ navjot ਸਿੰਘ sidhu ਉਹਨਾਂ ਨੂੰ ਅਹੁਦੇ ਵੰਡ ਰਿਹਾ ਸੀ, ਉਹਨਾਂ ਨੂੰ ਤਾਕਤਾਂ ਦੇ ਰਿਹਾ ਸੀ ਸੰਗਠਨ 'ਚ, ਉਦੋਂ ਸਾਰੇ ਅੱਗੇ ਪਿੱਛੇ ਸੀ। ਤੇ ਹੁਣ ਜਦੋਂ ਸੰਘਰਸ਼ ਕਰ ਰਿਹਾ navjot ਸਿੰਘ sidhu punjab ਦੇ ਮੁੱਦਿਆਂ ਤੇ, punjab ਲਈ ਲੜਾਈ ਕਰ ਰਿਹਾ, ਉਦੋਂ ਕਈ ਇੱਧਰ ਉੱਧਰ ਹੋ ਗਏ। ਉਂਝ ਇੱਕ ਗੱਲੋਂ ਚਲੋ ਜਿਨ੍ਹਾਂ ਤੇ ਇਲਜ਼ਾਮ ਸੀ ਕਰਪਸ਼ਨ ਦੇ, ਉਹ sidhu ਸਾਹਿਬ ਨੇ ਆਪ ਹੀ ਕਹਿੰਦੇ ਗੱਡੀ ਚੋਂ ਇੱਧਰ ਉੱਧਰ ਕਰਤੇ, ਉਹ ਤਾਂ ਚੰਗੀ ਗੱਲ ਕੀਤੀ navjot ਸਿੰਘ sidhu ਨੇ। ਪਰ ਸੁਖਪਾਲ ਖਹਿਰਾ ਦੇ ਨਾਲ ਆਉਣਾ ਚਾਹੀਦਾ ਸੀ ਲੀਡਰਾਂ ਨੂੰ, ਕਿਉਂ ਨਹੀਂ ਆਏ? ਇਹ ਤਾਂ ਧੰਨਵਾਦ ਹੈ ਪ੍ਰਧਾਨ ਰਾਜਾ ਵੜਿੰਗ ਦਾ ਔਰ ਪ੍ਰਤਾਪ ਸਿੰਘ ਬਾਜਵਾ ਦਾ ਕਿ ਜਿੱਦਣ ਘਰ ਪ੍ਰੈਸ ਕਾਨਫਰੰਸ ਰੱਖੀ ਸੁਖਪਾਲ ਸਿੰਘ ਖਹਿਰਾ ਨੇ, ਇਹ ਦੋਨੇ ਲੀਡਰ ਮੌਜੂਦ ਰਹੇ, ਗੁਰਜੀਤ ਔਜਲਾ ਵੀ ਉੱਥੇ ਮੌਜੂਦ ਰਿਹਾ। ਮੈਂ ਤਾਂ ਕਹਿੰਦਾ ਸਾਰੇ ਮੈਂਬਰ ਪਾਰਲੀਮੈਂਟ ਉਦਣ ਪਹੁੰਚਣੇ ਚਾਹੀਦੇ ਸੀਗੇ ਸੁਖਪਾਲ ਸਿੰਘ ਖਹਿਰਾ ਦੇ ਘਰ, ਸੁਖਪਾਲ ਸਿੰਘ ਖਹਿਰਾ ਦੇ ਸਮਰਥਨ 'ਚ। ਇਹੀ ਅਗਰ aam aadmi ਪਾਰਟੀ ਦਾ ਕੋਈ ਲੀਡਰ ਹੁੰਦਾ, ਹੁਣ ਤੁਸੀਂ ਦੇਖੋ ਮਨੀਸ਼ ਸਿਸੋਦੀਆ ਜੇਲ੍ਹ 'ਚ ਗਏ, ਸਤਿੰਦਰ ਜੈਨ ਜੇਲ੍ਹ 'ਚ ਗਏ, ਸੰਜੇ ਸਿੰਘ ਜੇਲ੍ਹ 'ਚ ਗਏ।
ਹੂੰ
aam aadmi ਪਾਰਟੀ ਨੇ ਕਿੱਡੀ ਮੁਹਿੰਮ ਬਣਾ ਰੱਖੀ ਹੈ, aam aadmi ਪਾਰਟੀ ਨੇ ਮੁਹਿੰਮ ਬਣਾ ਰੱਖੀ ਹੈ ਮਨੀਸ਼ ਸਿਸੋਦੀਆ ਦੇ ਮਾਮਲੇ ਤੇ, ਸਤਿੰਦਰ ਜੈਨ ਦੇ ਮਾਮਲੇ ਤੇ ਔਰ ਸੰਜੇ ਸਿੰਘ ਦੇ ਮਾਮਲੇ ਤੇ।
ਹੂੰ
ਤੇ congress ਅਜਿਹਾ ਕਿਉਂ ਨਹੀਂ ਕਰਦੀ? ਇਹੀ ਫਰਕ ਹੈ। ਸੁਖਪਾਲ ਸਿੰਘ ਖਹਿਰਾ ਵੱਡਾ ਲੀਡਰ ਹੈ, ਪਰ congress ਦੀ ਜਿਹੜੀ ਗੁੱਟਬਾਜ਼ੀ ਹੈ ਉਹ ਕਦੀ ਵੀ congress 'ਚ ਕਿਸੇ ਨੂੰ ਵੱਡਾ ਨਹੀਂ ਹੋਣ ਦਿੰਦੀ। ਇਹ ਇਹ ਸਭ ਤੋਂ ਵੱਡੀ ਸਮੱਸਿਆ। ਔਰ ਸੁਖਪਾਲ ਖਹਿਰਾ ਦੇ ਰਾਹ 'ਚ ਵੀ ਕਿਤੇ ਨਾ ਕਿਤੇ congress ਦੀ ਧੜੇਬਾਜ਼ੀ ਆਉਂਦੀ ਹੈ।
ਧੜੇਬਾਜ਼ੀ ਤੋਂ ਇੱਕ ਬਿਆਨ ਕੱਲ੍ਹ ਸਾਹਮਣੇ ਆਉਂਦਾ ਹੈ dalla ਸਾਹਿਬ, ਰਵਨੀਤ ਬਿੱਟੂ ਹੋਣਾ ਦਾ, ਕਹਿੰਦੇ ਬਹੁਤ ਜਲਦ ਕਾਰਵਾਈ ਕਰਨ ਜਾ ਰਹੇ ਹਾਂ, ਜਿਹੜੇ ਅਨੁਸ਼ਾਸਨਹੀਣਤਾ ਕਰਦੇ ਸੀ ਵੱਡੇ ਲੀਡਰ ਤੇ ਕਾਰਵਾਈ ਕਰਾਂਗੇ।
ਬਿਲਕੁਲ ਜੀ ਬਿਲਕੁਲ, ਉਹਨਾਂ ਨੇ ਅਸਿੱਧੇ ਤੌਰ ਤੇ ਨਾਮ ਲਿਆ, ਮੈਂ ਸਿੱਧਾ ਤਾਂ ਨਹੀਂ ਕਹਿੰਦਾ। ਚਲੋ ਰਵਨੀਤ ਬਿੱਟੂ ਤਿੰਨ ਵਾਰ ਦਾ ਮੈਂਬਰ ਪਾਰਲੀਮੈਂਟ ਹੈ congress ਦਾ, ਮੈਂ ਤਾਂ ਕਹੂੰਗਾ congress ਦਾ ਬਹੁਤ ਵੱਡਾ navjot ਸਿੰਘ sidhu ਲੀਡਰ ਹੈ। ਔਰ ਮੈਨੂੰ ਤਾਂ ਇੱਥੋਂ ਤੱਕ ਵੀ ਅਨੁਮਾਨ ਨੇ, ਸੂਤਰਾਂ ਮੁਤਾਬਕ ਇਹ ਵੀ ਚਰਚਾਵਾਂ ਚੱਲਦੀਆਂ ਨੇ ਕਿ punjab ਪ੍ਰਦੇਸ਼ congress ਕਮੇਟੀ ਦਾ ਅਗਲਾ ਪ੍ਰਧਾਨ ਰਵਨੀਤ ਬਿੱਟੂ ਨੂੰ ਵੀ ਲਾਇਆ ਜਾ ਸਕਦਾ ਹੈ। ਹੁਣ ਇਹ ਚੋਣਾਂ ਤੋਂ ਪਹਿਲਾਂ ਲਾਉਂਦੇ ਹੈ, ਜਿਹੜੇ ਮੱਲਿਕਾਰਜੁਨ ਖੜਗੇ ਨੇ ਜਾਂ ਚੋਣਾਂ ਤੋਂ ਬਾਅਦ ਲਾਉਂਦੇ ਨੇ, ਇਹ ਤਾਂ ਵਕਤ ਦੱਸੂਗਾ। ਪਰ ਸਵਾਲ ਇਹ ਹੈ ਕਿ ਰਵਨੀਤ ਬਿੱਟੂ ਅਗਰ ਐਡੇ ਵੱਡੇ ਲੀਡਰ ਨੇ, ਹੈ ਵੱਡੇ ਲੀਡਰ ਨੇ, ਐਸੈਟ ਨੇ congress ਦੇ, ਪਰ ਜਿਸ ਤਰ੍ਹਾਂ ਦੇ ਕਈ ਵਾਰ ਰਵਨੀਤ ਬਿੱਟੂ ਬਿਆਨ ਦਿੰਦੇ ਨੇ, ਮੈਨੂੰ ਲੱਗਦਾ ਰਵਨੀਤ ਬਿੱਟੂ ਵੀ ਉਹਨਾਂ ਬਿਆਨਾਂ ਨਾਲ ਆਪਣਾ ਨੁਕਸਾਨ ਕਰ ਲੈਂਦੇ ਨੇ ਕਈ ਵਾਰ। ਹੁਣ ਇੱਕ ਪਾਸੇ ਤਾਂ ਉਹ ਅਨੁਸ਼ਾਸਨ ਦੀ ਗੱਲ ਕਰਦੇ ਨੇ, ਇੱਕ ਪਾਸੇ ਤਾਂ ਉਹ ਕਹਿੰਦੇ ਨੇ ਕਿ ਸਾਰੀਆਂ ਗੱਲਾਂ ਪਾਰਟੀ ਪਲੇਟਫਾਰਮ ਤੇ ਹੋਣੀਆਂ ਚਾਹੁੰਦੀਆਂ ਨੇ, ਤੇ ਫਿਰ ਉਹ ਇੱਕ ਸੁਣ ਰਿਹਾ ਸੀ ਮੈਂ ਇੱਕ ਟੈਲੀਵਿਜ਼ਨ 'ਚ ਇੱਕ ਪੱਤਰਕਾਰ ਨੂੰ ਇੰਟਰਵਿਊ ਦੇ ਰਹੇ ਸੀ ਕਿ ਬਸ ਦਸ ਪੰਦਰਾਂ ਦਿਨਾਂ ਦੀ ਗੱਲ ਹੈ, ਅਸੀਂ ਸਾਰਿਆਂ ਨੇ ਕਹਿਤਾ ਹਾਈ ਕਮਾਂਡ ਨੂੰ ਜਾ ਕੇ ਦਸ ਪੰਦਰਾਂ ਦਿਨਾਂ ਤੇ ਇੱਕ ਵੱਡੇ ਲੀਡਰ ਤੇ ਕਾਰਵਾਈ ਹੋ ਜਾਣੀ, ਉਹ ਲੀਡਰ ਪਾਰਟੀ ਚੋਂ ਕੱਢਣਾ ਚਾਹੀਦਾ। ਹੁਣ ਇੱਕ ਪਾਸੇ ਤਾਂ ਪਾਰਟੀ ਇਹ ਦੇਖਦੀ ਹੈ ਵੀ ਰਵਨੀਤ ਬਿੱਟੂ 'ਚ ਵੀ ਐਡੀ ਕਾਬਲੀਅਤ ਹੈ, ਅਸੀਂ ਇਹਨੂੰ ਵੀ ਪ੍ਰਧਾਨ ਲਾ ਸਕਦੇ ਹਾਂ ਕਿਸੇ ਸਮੇਂ। ਇੱਕ ਪਾਸੇ ਰਵਨੀਤ ਬਿੱਟੂ ਜੀ ਕਹਿ ਰਹੇ ਨੇ ਕਿ ਅਨੁਸ਼ਾਸਨ ਹੋਣਾ ਚਾਹੀਦਾ ਹੈ, ਜਿਹੜੀਆਂ ਪਾਰਟੀ ਦੀਆਂ ਗੱਲਾਂ ਨੇ ਉਹ ਪਾਰਟੀ ਪਲੇਟਫਾਰਮ ਤੇ ਰੱਖੀਏ, ਤੇ ਇੱਕ ਪਾਸੇ ਉਹ ਆਪ ਹੀ ਇਹ ਕਹਿ ਰਹੇ ਨੇ ਕਿ ਇੱਕ ਲੀਡਰ ਦਾ ਨਾਂ ਲੈ ਕੇ ਵੀ ਉਹਨੂੰ ਕੱਢ ਦੇਣਾ ਚਾਹੀਦਾ ਜਾਂ ਕੱਢਿਆ ਜਾਊਗਾ ਜਾਂ ਸਾਨੂੰ ਭਰੋਸਾ ਦਿੱਤਾ ਜਾਂ। ਹੁਣ ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਕੀ ਹੈ ਕਿ ਰਵਨੀਤ ਬਿੱਟੂ ਜੀ ਕਿਤੇ ਨਾ ਕਿਤੇ ਖੁਦ ਕਨਫਿਊਜ਼ ਹੈ, ਖੁਦ ਕਨਫਿਊਜ਼ ਹੈ। ਹੁਣ ਪਾ ਦੇਖੋ, ਉੱਦਾਂ ਉਹ ਪਾਰਟੀ ਦਾ ਫੈਸਲਾ ਮੰਨਣ ਵਾਲੇ ਲੀਡਰ ਨੇ। ਇੱਕ ਵਾਰ ਪਹਿਲਾਂ ਅਨੰਦਪੁਰ ਸਾਹਿਬ ਤੋਂ ਐਮਪੀ ਸੀ, ਫਿਰ ਪਾਰਟੀ ਨੇ ਇੱਥੇ ਭੇਜਿਆ, ਉਹਨਾਂ ਨੇ ਮੰਨ ਲਿਆ। ਔਰ ਹੁਣ ਵੀ ਮੈਨੂੰ ਮੈਂ ਇਸ ਗੱਲ ਨੂੰ ਮੰਨਦਾ, ਰਵਨੀਤ ਬਿੱਟੂ ਇੱਕ ਡਿਸਪਲਿਨ ਵਾਲਾ ਵਰਕਰ ਤਾਂ ਹੈ, ਪਾਰਟੀ ਲਈ ਲੀਡਰ ਤਾਂ ਹੈ। ਜੇ ਅੱਜ ਪਾਰਟੀ ਕਹਿ ਦੇ ਵੀ ਬਿੱਟੂ ਸਾਹਿਬ ਇਸ ਵਾਰ ਅਸੀਂ ਤੁਹਾਨੂੰ ਸੰਗਠਨ 'ਚ ਵਰਤਣਾ, ਤੁਸੀਂ ਚੋਣ ਨਾ ਲੜੋ, ਤੇ ਰਵਨੀਤ ਬਿੱਟੂ ਨੇ ਮਿੰਟ ਨਹੀਂ ਲਾਉਣਾ, ਉਹਨਾਂ ਨੇ ਕਹਿਣਾ ਬਿਲਕੁਲ ਠੀਕ ਹੈ ਜੀ, ਤੁਸੀਂ ਮੈਨੂੰ ਸੰਗਠਨ 'ਚ ਵਰਤਣਾ, ਮੈਂ ਚੋਣ ਨਹੀਂ ਲੜਦਾ। ਐਡਾ ਡੈਡੀਕੇਟਡ ਨੇ ਲੀਡਰ ਹੈ ਰਵਨੀਤ ਸਿੰਘ ਬਿੱਟੂ। ਪਰ ਜਿਹੜੀ ਆਹ ਗੱਲ ਕਰੀ ਉਹਨਾਂ ਨੇ ਇੱਕ ਲੀਡਰ ਬਾਰੇ, ਵੱਡੇ ਲੀਡਰ ਬਾਰੇ, ਇਹਦੇ ਤੋਂ ਗੁਰੇਜ਼ ਕਰਨਾ ਚਾਹੀਦਾ ਸੀ। ਹੁਣ ਇਹਦੇ ਨਾਲ ਹੁੰਦਾ ਕੀ ਹੈ, ਫਿਰ ਉਹੀ ਗੱਲ ਆ ਗਈ ਕਿ ਰਾਜਾ ਵੜਿੰਗ ਜੀ ਦਾ ਵੱਖਰਾ ਜ਼ਾਬਤਾ ਹੈ। ਰਾਜਾ ਵੜਿੰਗ ਜੀ ਕਹਿੰਦੇ ਵੀ ਇੱਕ ਜ਼ਾਬਤਾ ਹੈ, ਸਾਰੇ ਲੀਡਰ ਜ਼ਾਬਤੇ 'ਚ ਰਹਿਣੇ ਚਾਹੀਦੇ ਨੇ। ਤੇ ਰਾਜਾ ਵੜਿੰਗ ਜੀ ਆਪ ਹੀ ਜਦੋਂ navjot ਸਿੰਘ sidhu ਪ੍ਰਧਾਨ ਸੀ, ਜ਼ਾਬਤਾ ਤਾਂ ਉਦੋਂ ਵੀ ਸੀ। ਉਦੋਂ ਰਾਜਾ ਵੜਿੰਗ ਜੀ ਗੱਡੀਆਂ ਤੇ ਚੜ੍ਹ ਕੇ ਕਹਿੰਦੇ ਵੀ ਬਾਦਲਾਂ ਨੂੰ ਹਰਾ ਦਿਓ, ਮਨਪ੍ਰੀਤ ਬਾਦਲ ਨੂੰ ਵੀ ਹਰਾ ਦਿਓ। ਤੇ ਜਦੋਂ ਪ੍ਰਧਾਨ ਰਾਜਾ ਵੜਿੰਗ ਜੀ ਬਣ ਗਏ, ਉਦੋਂ ਰਾਜਾ ਵੜਿੰਗ ਜੀ ਕਹਿੰਦੇ ਸਾਰੇ ਜ਼ਾਬਤੇ 'ਚ ਰਹੋ। ਤੇ ਹੁਣ ਰਾਜਾ ਵੜਿੰਗ ਜੀ ਦਾ ਜ਼ਾਬਤਾ ਰਵਨੀਤ ਬਿੱਟੂ ਨੂੰ ਤਾਂ ਦੇਖ ਹੀ ਨਹੀਂ ਸਕਦਾ। ਕੀ ਰਾਜਾ ਵੜਿੰਗ ਜੀ ਦਾ ਜ਼ਾਬਤਾ ਰਵਨੀਤ ਬਿੱਟੂ ਤੇ ਲਾਗੂ ਹੋ ਜੂ? ਰਵਨੀਤ ਬਿੱਟੂ ਦਾ ਐਡਾ ਵੱਡਾ ਕੱਦ, ਤਿੰਨ ਵਾਰ ਦਾ ਐਮਪੀ, ਰਾਜਾ ਵੜਿੰਗ ਜੀ ਤਾਂ ਤੀਜੀ ਵਾਰ ਦੇ ਐਮਐਲਏ ਨੇ, ਪਾਰਟੀ ਦੇ ਪ੍ਰਧਾਨ ਨੇ। ਪਰ ਜੇ ਰਾਜਾ ਵੜਿੰਗ ਜੀ ਜ਼ਾਬਤਾ ਲਾਗੂ ਕਰ ਦੇਣ ਰਵਨੀਤ ਬਿੱਟੂ ਉਹਨਾਂ ਤੇ, ਫਿਰ ਪਤਾ ਲੱਗੂਗਾ ਵੀ ਜ਼ਾਬਤਾ ਕਿੱਡਾ ਕੁ ਤਕੜਾ congress ਦਾ। ਪਰ ਇਹ ਮੈਨੂੰ ਗੱਲਾਂ ਹੀ ਲੱਗਦੀਆਂ ਨੇ, ਕਿਸੇ ਨੇ ਕਿਸੇ ਤੇ ਕੋਈ ਕਾਰਵਾਈ ਨਹੀਂ ਕਰਨੀ congress. ਰਵਨੀਤ ਬਿੱਟੂ ਜੀ ਨੇ ਆਪਣੀ ਮਨ ਦੀ ਗੱਲ ਕਰਤੀ। congress ਹਾਈ ਕਮਾਂਡ ਜੇ ਜੇ congress ਹਾਈ ਕਮਾਂਡ ਸਮੇਂ ਸਿਰ ਫੈਸਲੇ ਲੈਣ ਲੈ ਸਕਦੀ।
ਤੇ ਫਿਰ ਤਾਂ ਇਹਨਾਂ ਨੇ ਰਾਜਸਥਾਨ ਵੀ ਜਿੱਤ ਜਾਣਾ ਸੀ। ਅਸ਼ੋਕ ਜਿਹੜੇ ਸਚਿਨ ਪਾਇਲਟ ਜੀ ਨੇ, ਉਹਨਾਂ ਦਾ ਮਸਲਾ ਦੇਖੋ ਕਿੰਨਾ ਲੰਮਾ ਚਿਰ ਲਟਕਦਾ ਰਿਹਾ। ਇਹੀ ਦਿੱਕਤ ਹੈ congress ਹਾਈ ਕਮਾਂਡ ਦੇ ਵਿੱਚ ਜਾਂ congress ਪਾਰਟੀ ਦੇ ਵਿੱਚ ਕਿ ਸਮੇਂ ਰਹਿੰਦੇ ਧੜੇਬਾਜ਼ੀ ਨੂੰ ਕੰਟਰੋਲ ਨਹੀਂ ਕਰ ਪਾਉਂਦੀ congress, ਔਰ ਜਦੋਂ ਵਕਤ ਨਿਕਲ ਜਾਂਦਾ ਉਦੋਂ ਫਿਰ ਚੋਣਾਂ ਚੂਣਾਂ ਫਿਰ ਨਵੀਆਂ ਆ ਜਾਂਦੀਆਂ ਜੀ, ਫਿਰ ਤਾਂ ਉਹ ਖਤਮ ਹੋ ਜਾਂਦੀਆਂ ਪੁਰਾਣੀਆਂ। ਆ ਹੁਣ ਬਾਈ ਤੋਂ ਪਹਿਲਾਂ ਦੇਖੋ ਕੀ ਮਾਹੌਲ, ਚੌਵੀ ਤੋਂ ਪਹਿਲਾਂ ਹੁਣ ਕੀ ਮਾਹੌਲ ਬਣਿਆ। ਬਾਈ ਤੋਂ ਪਹਿਲਾਂ ਵੀ ਇਹੀ ਮਾਹੌਲ ਬਣਿਆ, ਜਦੋਂ captain ਲਾਉਣਾ ਸੀ ਸਾਰੇ ਇਕੱਠੇ ਸੀ, ਜਦੋਂ captain amrinder ਅਸਤੀਫਾ ਦੇ ਗਿਆ ਉਹਦੇ 'ਚ ਸਾਰੇ ਧੜਿਆਂ 'ਚ ਆ ਗਏ ਫਿਰ।
ਬਿਲਕੁਲ।
ਤੇ ਹੁਣ ਆ ਚੌਵੀ ਤੋਂ ਪਹਿਲਾਂ ਫਿਰ congress ਧੜਿਆਂ 'ਚ ਆ ਗਈ।
dalla ਸਾਹਿਬ, ਦੇ ਨਾਲ ਹੀ ਇੱਕ ਟਵੀਟ ਬਹੁਤ ਚਰਚਾ 'ਚ ਰਿਹਾ navjot ਸਿੰਘ sidhu ਹੋਣਾ ਦਾ, ਆਪਣੇ ਪਤੀ ਪਤਨੀ navjot kaur sidhu ਹੋਣਾ ਨੂੰ ਲੈ ਕੇ ਟਵੀਟ ਕਰਦੇ ਨੇ ਕਿ ਉਹ ਸਿਹਤ ਪੱਖੋਂ ਹਜੇ ਬਹੁਤੇ ਠੀਕ ਨਹੀਂ। ਚਰਚਾਵਾਂ ਤਾਂ ਇਹ ਵੀ ਸੀ ਕਿ navjot kaur sidhu ਹੋ ਸਕਦਾ ਕਿ ਐਮਪੀ ਇਲੈਕਸ਼ਨ ਦੇ ਵਿੱਚ ਉਮੀਦਵਾਰ ਹੋ ਸਕਦੇ ਨੇ congress ਵਾਲੇ ਪੱਖੋਂ। ਇਹਨਾਂ ਸਾਰੀਆਂ ਚਰਚਾਵਾਂ ਤੇ ਹੁਣ ਵਿਰਾਮ ਲੱਗੂਗਾ ਜਿਹੜੀਆਂ ਚਰਚਾਵਾਂ ਚੱਲ ਰਹੀਆਂ?
ਦੇਖੋ, ਮੈਨੂੰ ਲੱਗਦਾ navjot ਸਿੰਘ sidhu ਉਹਨਾਂ ਦਾ ਜਿਹੜਾ ਟਵੀਟ ਹੈ ਨਾ, ਉਹ ਸਪਸ਼ਟ ਤੌਰ ਦੇ ਉੱਤੇ ਇਹ ਉਹਨਾਂ ਦੇ ਟਵੀਟ ਦਾ ਮੂਲ ਹੈ ਕਿ ਡਾਕਟਰ navjot kaur sidhu, ਕਿਉਂਕਿ ਦੇਖੋ ਉਹਨਾਂ ਨੇ ਕੈਂਸਰ ਨਾਲ ਕਿੱਡੀ ਲੜਾਈ ਲੜੀ, ਪਰ ਹਜੇ ਵੀ ਹੋਰ ਕੈਂਸਰ ਦਾ ਇਲਾਜ ਉਹਨਾਂ ਦਾ ਜਾਂ ਜਿਹੜੇ ਆਫਟਰ ਇਫੈਕਟਸ ਹੁੰਦੇ ਨੇ ਕੈਂਸਰ ਦੇ, ਉਹਨਾਂ ਨਾਲ ਨਜਿੱਠਣ ਲਈ ਹਜੇ ਹੋਰ ਇਲਾਜ ਉਹਨਾਂ ਦਾ ਹੋਣਾ ਔਰ ਅਗਲੇ ਕੁਝ ਮਹੀਨੇ ਉਹ ਇਲਾਜ ਚੱਲ ਸਕਦਾ। ਹੁਣ navjot ਸਿੰਘ sidhu ਉਹਨਾਂ ਲਈ ਸਭ ਤੋਂ ਵੱਡੀ ਇਸ ਵਕਤ ਜਿਹੜੀ ਪਹਿਲ ਹੈ ਉਹ ਡਾਕਟਰ navjot kaur sidhu ਦੀ ਸਿਹਤ ਹੈ। ਉਹਨਾਂ ਦੇ ਪਰਿਵਾਰ ਦਾ ਸਭ ਤੋਂ ਵੱਡਾ ਇਸ ਵਕਤ ਧਿਆਨ ਹੈ ਜਿਹੜਾ ਡਾਕਟਰ navjot kaur sidhu ਉਹਨਾਂ ਦੀ ਸਿਹਤ ਵਾਲੇ ਪਾਸੇ ਹੈ ਔਰ ਅਗਲੇ ਕੁਝ ਮਹੀਨੇ ਇਲਾਜ ਚੱਲਣਾ ਹੈ। ਸੋ ਮੈਨੂੰ ਲੱਗਦਾ ਹੈ ਬਿਲਕੁਲ ਸਪਸ਼ਟ ਗੱਲ ਹੈ ਕਿ navjot ਸਿੰਘ sidhu ਉਹਨਾਂ ਨੇ ਵੀ ਇੱਕ ਤਰੀਕੇ ਨਾਲ ਇਸ਼ਾਰਾ ਕੀਤਾ ਵੀ ਹਜੇ ਇਸ ਵਕਤ ਪਰਿਵਾਰ ਦਾ ਧਿਆਨ ਡਾਕਟਰ navjot kaur sidhu ਚੋਣ ਲੜਨ ਨਾ ਲੜਨ ਇਸ ਪਾਸੇ ਬਿਲਕੁਲ ਨਹੀਂ ਹੈ। ਸਭ ਤੋਂ ਪਹਿਲਾ ਧਿਆਨ ਤਾਂ ਉਹਨਾਂ ਦੀ ਸਿਹਤ ਹੈ ਜਿਹੜੀ ਅਗਲੇ ਕੁਝ ਮਹੀਨੇ ਤੱਕ ਲਗਾਤਾਰ ਉਹਨਾਂ ਦਾ ਇਲਾਜ ਚੱਲਣਾ। ਸੋ ਮੈਨੂੰ ਇਹ ਲੱਗਦਾ ਕਿ ਬਿਲਕੁਲ ਇਹ ਹੁਣ ਮੰਨ ਲੈਣਾ ਚਾਹੀਦਾ ਕਿ ਅਸੀਂ ਡਾਕਟਰ navjot kaur sidhu ਪਹਿਲਾਂ ਸਿਹਤ ਵਾਲੇ ਪਾਸੇ ਧਿਆਨ ਦੇਣਗੇ, ਇਸ ਵਕਤ ਉਹ ਕਿਸੇ ਦੌੜ 'ਚ ਨਹੀਂ ਟਿਕਟ ਦੀ। ਔਰ ਵੈਸੇ ਵੀ navjot ਸਿੰਘ sidhu ਉਹਨਾਂ ਨੇ ਖੁਦ ਵੀ ਇਲੈਕਸ਼ਨ ਨਹੀਂ ਲੜਨੀ ਪਾਰਲੀਮੈਂਟ ਦੀ, ਉਹਨਾਂ ਨੇ ਆਪਣਾ ਤਾਂ ਆਪ ਹੀ ਇਨਕਾਰ ਕਰਤਾ ਸੀ। ਔਰ ਇੱਕ ਤਰੀਕੇ ਨਾਲ ਇਹ ਸੁਨੇਹਾ ਆ ਗਿਆ ਕਿ ਇਸ ਵੇਲੇ ਪਰਿਵਾਰ ਟਿਕਟ ਵਾਲੇ ਪਾਸੇ ਨਹੀਂ ਸੋਚ ਰਿਹਾ, ਕੋਈ ਚੋਣ ਵਾਲੇ ਪਾਸੇ ਨਹੀਂ ਧਿਆਨ ਕੇਂਦਰਿਤ ਕਰ ਰਿਹਾ। ਡਾਕਟਰ navjot kaur ਵੀ ਉਹਨਾਂ ਦੀ ਸਿਹਤ ਪਹਿਲਾਂ। ਸੋ ਇਸ ਕਰਕੇ ਇਹ ਬਹੁਤ ਅਹਿਮੀਅਤ ਵਾਲੀ, ਦੇਖੋ ਇਹੀ ਇਹੀ ਸਪਸ਼ਟਤਾ navjot ਸਿੰਘ sidhu ਦੀ। navjot ਸਿੰਘ sidhu ਜੋ ਕੰਮ ਕਰਦਾ ਹੈ ਪੂਰੀ ਸਪਸ਼ਟਤਾ ਦੇ ਨਾਲ। ਜੇ ਜੇ navjot ਸਿੰਘ sidhu ਦੀ ਜਗ੍ਹਾ ਕੋਈ ਹੋਰ ਹੁੰਦਾ, ਉਹਨਾਂ ਨੇ ਕਹਿਣਾ ਸੀ ਬਿਲਕੁਲ ਨਾ ਕਹੋ ਵੀ ਲੜਨਾ ਜਾਂ ਨਹੀਂ ਲੜਨਾ, ਨੇੜੇ ਆ ਕੇ ਦੇਖਾਂਗੇ, ਕਿਉਂਕਿ ਡਾਕਟਰ navjot kaur sidhu ਦਾ ਨਾਮ ਚੱਲ ਰਿਹਾ ਸੀ ਮੀਡੀਆ ਦੇ ਵਿੱਚ ਵੀ ਕੈਂਡੀਡੇਟ ਦੇ ਤੌਰ ਤੇ। ਸੋ ਉਹ ਉਹਨਾਂ ਨੇ ਸਪਸ਼ਟਤਾ ਦੇ ਨਾਲ ਗੱਲ ਕਹਿਤੀ ਕਿ ਉਹਨਾਂ ਦੀ ਸਿਹਤ ਇਸ ਵਕਤ ਕੁਝ ਮਹੀਨੇ ਉਧਰ ਸਾਨੂੰ ਧਿਆਨ ਦੇਣ ਦੀ ਲੋੜ ਹੈ, ਅਸੀਂ ਪਰਿਵਾਰ ਉਸ ਤੋਂ ਇਲਾਵਾ ਕੁਝ ਨਹੀਂ ਸੋਚ ਰਿਹਾ। ਸੋ ਇਹ ਬੜੀ ਸਾਫ਼ ਉਹਨਾਂ ਨੇ ਵੱਡੀ ਗੱਲ ਕਹੀ ਹੈ।
ਤੇ dalla ਸਾਹਿਬ, ਚਰਚਾ ਇੱਕ ਹੋਰ ਟਵੀਟ ਦੀ ਆ, ਭਗਵੰਤ ਮਾਨ ਹੁਣੀ ਟਵੀਟ ਕਰਦੇ ਨੇ, ਪੋਸਟ ਪਾਉਂਦੇ ਨੇ ਹਰਸਿਮਰਤ kaur badal ਹੁਣਾਂ ਨੂੰ ਲੈ ਕੇ, ਹਰਜਿੰਦਰ ਸਿੰਘ ਧਾਮੀ ਹੁਣਾਂ ਨੂੰ ਵੀ ਸੰਬੋਧਨ ਕਰ ਜਾਂਦੇ ਨੇ ਕਿ ਹੁਣ ਇਸ ਦੇ ਉੱਤੇ ਬੋਲੋ। ਜਦੋਂ ਮੁਕਤਸਰ ਦੀ ਸਟੇਜ ਦੇ ਉੱਤੋਂ ਹਰਸਿਮਰਤ kaur badal ਅਕਾਲੀ ਦਲ ਦੇ ਚੋਣ ਨਿਸ਼ਾਨ ਤੱਕੜੀ ਦੀ ਤੁਲਨਾ ਗੁਰੂ ਨਾਨਕ ਸਾਹਿਬ ਦੀ ਤੱਕੜੀ ਨਾਲ ਕਰ ਜਾਂਦੇ ਨੇ, ਕਹਿੰਦੇ ਕਿ ਇਸ ਦੇ ਉੱਤੇ ਕਾਰਵਾਈ ਕਦੋਂ ਕਰੋਗੇ, ਇਹ ਵੀ ਧਾਰਮਿਕ ਮੁੱਦਿਆਂ ਦੇ ਉੱਤੇ ਦਖਲਅੰਦਾਜ਼ੀ ਹੈ।
ਦੇਖੋ, ਇਹ ਵੀ ਜਿਹੜਾ ਹੈਗਾ ਬਹੁਤ ਵੱਡਾ ਭਗਵੰਤ ਮਾਨ ਉਹਨਾਂ ਨੇ ਇਹਦੇ ਤੇ ਟਵੀਟ ਦਿੱਤਾ। ਮੈਂ ਉਹਨਾਂ ਦਾ ਟਵੀਟ ਹੈ ਜਿਹੜਾ, ਇਹ ਮੈਂ ਦੋ ਸ਼ਬਦ ਪੜ੍ਹਨਾ ਵੀ ਚਾਹੂੰਗਾ ਤਾਂ ਕਿ ਸ਼ਬਦ ਉਸੇ ਤਰ੍ਹਾਂ ਚੱਲਣ। ਭਗਵੰਤ ਮਾਨ ਕਹਿੰਦੇ, ਮਾਘੀ ਮੇਲੇ ਤੇ ਬੀਬਾ ਹਰਸਿਮਰਤ ਜੀ ਵੱਲੋਂ ਅਕਾਲੀ ਦਲ ਬਾਦਲ ਦੀ ਤੱਕੜੀ ਨੂੰ ਬਾਬੇ ਨਾਨਕ ਦੀ ਤੱਕੜੀ ਕਹਿਣ ਬਾਰੇ ਅਕਾਲੀ ਦਲ ਦੇ ਵਲੰਟੀਅਰ ਸ਼੍ਰੀ ਹਰਜਿੰਦਰ ਧਾਮੀ ਜੀ ਕੁਝ ਬੋਲਣਗੇ ਜਾਂ ਫਿਰ ਹਾਂ ਹੀ ਸਮਝੀਏ? ਅੱਜ ਮੀਡੀਆ ਸਾਹਮਣੇ ਹਮੇਸ਼ਾ ਵਾਂਗ ਅਕਾਲੀ ਦਲ ਦਾ ਬਚਾਅ ਕਰੋ ਅਤੇ ਭਗਵੰਤ ਮਾਨ ਨੂੰ ਕਹੋ ਕਿ ਧਾਰਮਿਕ ਮਾਮਲਿਆਂ 'ਚ ਦਖਲ ਨਾ ਦੇਵੇ। ਦੇਖੋ, ਭਗਵੰਤ ਮਾਨ ਉਹਨਾਂ ਨੇ ਜਿਹੜਾ ਟਵੀਟ ਕੀਤਾ ਨਾ, ਦੇਖੋ ਭਗਵੰਤ ਮਾਨ ਨੂੰ ਵੀ ਤੁਸੀਂ ਬਹੁਤ ਕਮਜ਼ੋਰ ਲੀਡਰ ਨਾ ਮੰਨੋ। ਇਹ ਕਦੀ ਨਾ ਮੰਨੋ ਵੀ ਤੁੱਕਾ ਲੱਗ ਗਿਆ ਤੇ ਬਾਈ 'ਚ ਭਗਵੰਤ ਮਾਨ ਬਾਨਵੇਂ ਸੀਟਾਂ ਜਿੱਤ ਗਿਆ। ਚੌਦਾਂ 'ਚ ਵੀ aam aadmi ਪਾਰਟੀ ਚਾਰ ਸੀਟਾਂ ਜਿੱਤ ਗਈ ਸੀ ਮੈਂਬਰ ਪਾਰਲੀਮੈਂਟ ਦੀਆਂ, ਸਤਾਰਾਂ 'ਚ ਵਿਰੋਧੀ ਧਿਰ 'ਚ ਵੀਹ ਸੀਟਾਂ ਨਾਲ ਆਈ ਹੈ ਤੇ ਤਾਂ ਇਹ ਬਾਨਵੇਂ ਦਾ ਸਫ਼ਰ ਆਇਆ। ਔਰ ਭਗਵੰਤ ਮਾਨ ਦਸ ਸਾਲ ਐਮਪੀ ਰਿਹਾ। ਪੋਲੀਟੀਕਲ ਤੌਰ ਤੇ ਕਿਹੜੇ ਮੁੱਦੇ ਨੂੰ ਕਦੋਂ ਉਭਾਰਨਾ ਹੈ, ਇਹ ਬੜੀ ਚੰਗੀ ਤਰ੍ਹਾਂ ਭਗਵੰਤ ਮਾਨ ਹੋਣੀ ਜਾਣਦੇ ਨੇ। ਇਸ ਕਰਕੇ ਭਗਵੰਤ ਮਾਨ ਹੋਣਾ ਨੇ ਬੀਬੀ ਹਰਸਿਮਰਤ kaur badal ਦੀ ਜ਼ੁਬਾਨ ਚੋਂ ਨਿਕਲੇ ਸ਼ਬਦਾਂ ਨੂੰ ਹੀ ਸਵਾਲ ਦੇ ਰੂਪ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਹੋਣਾ ਦੇ ਅੱਗੇ ਰੱਖਤਾ। ਜਦੋਂ ਉੱਨੀ ਸੌ ਪੱਚੀ ਦੇ ਸਿੱਖ ਗੁਰਦੁਆਰਾ ਐਕਟ ਦੇ ਵਿੱਚ ਧਾਰਾ ਜੋੜਨ ਦੀ ਗੱਲ ਆਈ ਸੀ ਤੇ ਉਦੋਂ ਬਹੁਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਵਾਲ ਖੜੇ ਕੀਤੇ ਭਗਵੰਤ ਮਾਨ ਤੇ ਕਿ ਜੀ ਸਿੱਖ ਮਸਲਿਆਂ 'ਚ, ਧਾਰਮਿਕ ਮਸਲਿਆਂ 'ਚ ਦਖਲ ਦੇ ਰਹੇ ਹੋ। ਭਗਵੰਤ ਮਾਨ ਦੀਆਂ ਕਈ ਟਿੱਪਣੀਆਂ ਤੇ ਵਿਧਾਨ ਸਭਾ ਦੇ ਵਿੱਚ ਜਿਹੜੇ ਉਹਨਾਂ ਨੇ ਸ਼ਬਦ ਸੁਖਬੀਰ badal ਬਾਰੇ ਬੋਲੇ, ਉਹਨਾਂ ਤੇ ਵੀ ਉਹਨਾਂ ਨੇ ਸਵਾਲ ਖੜੇ ਕੀਤੇ। ਉਸੇ ਤਰ੍ਹਾਂ ਦਾ ਸਵਾਲ ਹੁਣ ਭਗਵੰਤ ਮਾਨ ਉਹਨਾਂ ਨੇ ਖੜਾ ਕਰਤਾ ਕਿ ਤੁਸੀਂ ਜਿਹੜਾ ਉਹਨਾਂ ਨੇ ਸ਼ਬਦ ਕਿਹਾ ਵੀ ਤੁਸੀਂ ਅਕਾਲੀ ਦਲ ਦੀ ਤੱਕੜੀ ਨੂੰ, ਅਕਾਲੀ ਦਲ badal ਦੀ ਤੱਕੜੀ ਨੂੰ ਬਾਬੇ ਨਾਨਕ ਦੀ ਤੱਕੜੀ ਕਿਹਾ। ਹੁਣ ਉਹ ਕਹਿੰਦੇ ਇਹਦੇ ਤੇ ਤੁਸੀਂ ਹੁਣ ਦੱਸੋ ਹਰਜਿੰਦਰ ਸਿੰਘ ਧਾਮੀ ਜੀ, ਤੁਸੀਂ ਕੀ ਕਹੋਗੇ? ਕੀ ਤੁਸੀਂ ਹੁਣ ਵੀ ਮੈਨੂੰ ਹੀ ਕਹੋਗੇ, ਭਗਵੰਤ ਮਾਨ ਨੂੰ ਹੀ ਕਹੋਗੇ ਵੀ ਧਾਰਮਿਕ ਮਾਮਲਿਆਂ 'ਚ ਦਖਲ ਦੇ ਰਹੇ ਆ? ਦੇਖੋ, ਭਗਵੰਤ ਮਾਨ ਇਸ ਤਰ੍ਹਾਂ ਦਾ ਲੀਡਰ ਬਣ ਗਿਆ, ਅਗਰ ਉਹ ਦੋ ਚਾਰ ਵਾਰ ਕਿਸੇ ਗੱਲ ਨੂੰ ਚੱਕਦਾ, ਟਵੀਟ ਕਰਦਾ ਜਾਂ ਬਿਆਨ ਦਿੰਦਾ ਭਗਵੰਤ ਮਾਨ ਦੋ ਚਾਰ ਵਾਰ, ਤੇ ਉਹ ਵੱਡਾ ਮੁੱਦਾ ਪੰਜਾਬ 'ਚ ਬਣ ਜਾਂਦਾ। ਸੋ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦੇ ਸ਼ਬਦ ਭਗਵੰਤ ਮਾਨ ਲਗਾਤਾਰ ਟਵੀਟ ਕਰਕੇ ਉਹ ਇਹਨਾਂ ਨੂੰ ਮੁੱਦਾ ਬਣਾ ਸਕਦੇ ਨੇ। ਔਰ ਕਿਤੇ ਨਾ ਕਿਤੇ ਅਕਾਲੀ ਦਲ ਜਿਹੜਾ ਪਹਿਲਾਂ ਹੀ ਪੰਜਾਬ ਦੇ ਵਿੱਚ bjp ਤੋਂ ਵੱਖਰਾ ਹੋ ਗਿਆ, ਹਾਲਾਂਕਿ ਬਸਪਾ ਨੇ, ਕੇਂਦਰ ਵਾਲਿਆਂ ਨੇ ਕਹਿਤਾ ਕਿ ਅਸੀਂ ਆਪਣੇ ਦਮ ਤੇ ਚੋਣ ਲੜਾਂਗੇ, ਭਾਵੇਂ ਦਾਅਵਾ ਅਕਾਲੀ ਦਲ ਦੇ ਲੀਡਰਾਂ ਦਾ ਕਿ ਬਸਪਾ ਦੇ ਜਿਹੜੇ ਪ੍ਰਭਾਰੀ ਨੇ ਬੈਨੀਵਾਲ ਸਾਹਿਬ, ਉਹ ਕਹਿੰਦੇ ਅਸੀਂ ਬਸਪਾ ਤੇ ਅਕਾਲੀ ਇਕੱਠੇ ਲੜਾਂਗੇ, ਪਰ ਹਜੇ ਕੁਝ ਨਹੀਂ ਪਤਾ।
ਸਪਸ਼ਟਤਾ ਨਹੀਂ ਆਈ। ਅਕਾਲੀ ਦਲ ਲਈ ਬਹੁਤ ਇਸ ਵਕਤ ਔਖਾ ਸਮਾਂ ਹੈ ਔਰ ਤੇਰਾਂ ਸੀਟਾਂ ਤੇ ਜਿੱਤ ਦਰਜ ਕਰਨੀ ਅਕਾਲੀ ਦਲ ਲਈ ਇਹ ਵੀ ਇੱਕ ਬਹੁਤ ਵੱਡਾ ਇਸ ਸਮੇਂ ਵੱਡਾ ਚੈਲੰਜ ਹੈ ਕਿ ਅਕਾਲੀ ਦਲ ਇਹਨਾਂ ਤੇਰਾਂ ਸੀਟਾਂ ਚੋਂ ਸੀਟ ਬਚਾਉਂਦਾ ਕਿਹੜੀ ਹੈ, ਕਿਹੜੀ ਸੀਟ ਜਿੱਤਦਾ, ਕੀ ਕੋਈ ਸੀਟ ਜਿੱਤਦਾ ਜਾਂ ਅਸੰਭਵ ਹੋ ਗਿਆ ਜਾਂ ਔਖਾ ਹੋ ਗਿਆ।
ਹੂੰ
ਇਹ ਬੜੇ ਸਵਾਲ ਨੇ ਜਿਨ੍ਹਾਂ ਦੇ ਉੱਤੇ ਡਿਬੇਟ ਹੋ ਰਹੀ ਹੈ ਪੰਜਾਬ ਦੇ ਵਿੱਚ। ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ, ਉਹਨਾਂ ਦੀ ਕੋਰ ਕਮੇਟੀ ਨੇ ਜਾਂ ਹੋਰ ਪੋਲੀਟੀਕਲ ਅਫੇਅਰਸ ਕਮੇਟੀ ਹੈ, ਉਹਨਾਂ ਦੇ ਲੋਕ ਵੀ, ਲੀਡਰ ਵੀ ਲਗਾਤਾਰ ਇਹ ਸੋਚਦੇ ਰਹਿੰਦੇ ਨੇ ਵੀ ਕੀ ਅਕਾਲੀ ਦਲ ਕੋਈ ਸੀਟ ਜਿੱਤੂ, ਕਿਹੜੀ ਜਿੱਤੂ, ਕਿਵੇਂ ਜਿੱਤੂ।
ਹੂੰ
ਸੋ ਬਹੁਤ ਵੱਡੀਆਂ ਚੁਣੌਤੀਆਂ ਅਕਾਲੀ ਦਲ ਤੇ ਨੇ ਔਰ ਭਗਵੰਤ ਮਾਨ ਕਿਤੇ ਨਾ ਕਿਤੇ ਅਕਾਲੀ ਦਲ ਤੇ ਇਸ ਤਰ੍ਹਾਂ ਦੇ ਉਹਨਾਂ ਦੀਆਂ ਆਪਣੀਆਂ ਕਹੀਆਂ ਗੱਲਾਂ ਨੂੰ ਹੀ ਸਵਾਲ ਦੇ ਰੂਪ 'ਚ ਸਾਹਮਣੇ ਲਿਆ ਕੇ ਅਕਾਲੀ ਦਲ ਦੇ ਖਿਲਾਫ ਆਪਣੇ ਆਪ ਨੂੰ ਤਕੜਾ ਬਣਾ ਰਿਹਾ ਔਰ ਇਹ ਅਕਾਲੀ ਦਲ ਨੂੰ ਨਜਿੱਠਣੇ ਪੈਣਗੇ ਇਸ ਤਰ੍ਹਾਂ ਦੇ ਸਵਾਲ ਆਉਂਦੇ ਸਮੇਂ ਦੇ ਵਿੱਚ।
ਬਿਲਕੁਲ। ਤੇ dalla ਸਾਹਿਬ, ਆਖਰੀ ਸਵਾਲ ਮੇਰਾ ਚੰਡੀਗੜ੍ਹ ਮੇਅਰ ਦੀਆਂ ਚੋਣਾਂ ਨੂੰ ਲੈ ਕੇ ਹੋਊਗਾ ਕਿ ਚਰਚਾਵਾਂ ਬਹੁਤ ਰਹੀਆਂ ਕਿ ਚੋਣਾਂ ਹੋ ਜਾਣਗੀਆਂ, ਅਲਾਈਅੰਸ ਦੇ ਤਹਿਤ ਚੋਣਾਂ ਹੋ ਰਹੀਆਂ ਸੀ, ਪਰ bjp ਕਹਿੰਦੇ ਆਪਣਾ ਦਬਦਬਾ ਕਦਮਾਉਣ 'ਚ ਕਾਮਯਾਬ ਹੋ ਗਈ। ਮੌਕੇ ਤੇ ਅਫਸਰ ਛੁੱਟੀ ਲੈ ਗਿਆ, ਕਹਿੰਦੇ ਸਿਹਤ ਖਰਾਬ ਹੋ ਗਈ ਜਿਹਨੇ ਚੋਣਾਂ ਕਰਾਉਣੀਆਂ ਸੀ। ਬਹੁਤ ਹੱਲਾ ਗੁੱਲਾ ਅੱਜ ਚੰਡੀਗੜ੍ਹ ਦੇ ਵਿੱਚ ਰਿਹਾ, ਇਹਦਾ ਪ੍ਰਭਾਵ ਪੰਜਾਬ ਦੇ ਉੱਤੇ ਕਿਸ ਤਰ੍ਹਾਂ ਦਾ ਰਹਿਣ ਵਾਲਾ ਹੈ?
ਦੇਖੋ, ਚੰਡੀਗੜ੍ਹ ਦੇ ਵਿੱਚ ਜਿਹੜੀ ਚੋਣ ਨਹੀਂ ਹੋਈ ਨਾ, ਬੜੀ ਮੰਦਭਾਗੀ ਗੱਲ ਹੈ। ਅਠਾਰਾਂ ਜਨਵਰੀ ਨੂੰ ਕੱਲ੍ਹ ਚੋਣ ਹੋਣੀ ਸੀ, ਪੂਰੀਆਂ ਤਿਆਰੀਆਂ ਸੀਗੀਆਂ। ਆਧਾਰ ਇਹ ਦਿੱਤਾ ਗਿਆ ਮੌਕੇ ਤੇ, ਕਹਿੰਦੇ ਜੀ ਚੋਣ ਅਧਿਕਾਰੀ ਬਿਮਾਰ ਹੋ ਗਿਆ।
ਹੂੰ
ਹੁਣ ਦੇਖੋ, ਜਿਹੜਾ ਪ੍ਰਸ਼ਾਸਨ ਹੈ, ਜੇ ਇੱਕ ਚੋਣ ਅਧਿਕਾਰੀ ਬਿਮਾਰ ਹੋ ਗਿਆ, ਹੁਣ ਇਹ ਚੋਣ ਅਧਿਕਾਰੀ ਕੋਈ ਚੀਨ ਤੋਂ ਤਾਂ ਆਉਣਾ ਨਹੀਂ ਸੀ।
ਹੂੰ
ਚੋਣ ਅਧਿਕਾਰੀ ਜਦੋਂ ਵੀ ਨਿਯੁਕਤ ਕੀਤੇ ਜਾਂਦੇ ਨੇ, ਠੰਡ ਦਾ ਦਿਨ ਹੈ, ਐਡਾ ਕੋਰਾ ਪੈ ਰਿਹਾ, ਐਡੇ ਲੋਕ ਠੰਡ ਕਰਕੇ ਬਿਮਾਰ ਹੋ ਰਹੇ ਨੇ, ਚੋਣ ਅਧਿਕਾਰੀ ਦੇ ਨਾਲ ਕੋਈ ਨਾ ਕੋਈ ਹੋਰ ਅਮਲਾ ਤਾਂ ਹੋਊਗਾ ਨਾ, ਇਕੱਲਾ ਇੱਕ ਚੋਣ ਅਧਿਕਾਰੀ ਤਾਂ ਹੈ ਨਹੀਂ।
ਹੂੰ ਹੂੰ
ਐ ਤਾਂ ਫਿਰ ਜੇ ਬੱਚਿਆਂ ਦੇ ਇਮਤਿਹਾਨ ਹੋਣ ਤੇ ਜੇ ਉਸ ਦਿਨ ਪ੍ਰਿੰਸੀਪਲ ਬਿਮਾਰ ਹੋ ਜੇ ਤੇ ਬੱਚਿਆਂ ਦੇ ਪੇਪਰ ਨਹੀਂ ਹੋਣਗੇ।
ਹੂੰ
ਵੀ ਜੇ ਚੋਣ ਅਧਿਕਾਰੀ ਬਿਮਾਰ ਹੋ ਗਿਆ ਤੇ ਉਹਦੀ ਜਗ੍ਹਾ ਤੇ ਕੋਈ ਦੂਸਰਾ ਅਧਿਕਾਰੀ ਬਣਾ ਦਿਓ, ਕੰਮ ਤਾਂ ਸਿਸਟਮ ਨੇ ਕਰਨਾ ਹੁੰਦਾ।
ਹੂੰ
ਹੁਣ ਜੇ ਪ੍ਰਧਾਨ ਮੰਤਰੀ modi ਸਾਹਿਬ ਬਿਮਾਰ ਹੋ ਜਾਣ ਤੇ ਸਾਰਾ ਦੇਸ਼ ਰੁਕ ਜੂਗਾ ਜੀ?
ਹੂੰ
ਇਸ ਕਰਕੇ ਇਹ ਗੱਲਾਂ ਜਿਹੜੀਆਂ ਨੇ ਪ੍ਰਸ਼ਾਸਨ ਦੀਆਂ, ਇਹ ਸ਼ੱਕ ਪਾ ਰਹੀਆਂ ਨੇ ਵੀ ਕਿਤੇ ਇਹ ਜਾਣਬੁੱਝ ਕੇ ਤਾਂ ਨਹੀਂ ਹੋ ਰਿਹਾ, ਜਿਵੇਂ aap ਤੇ congress ਵਾਲੇ ਕਹਿ ਰਹੇ ਨੇ। aap ਤੇ congress ਵਾਲੇ ਕਹਿੰਦੇ ਕਿ ਜਾਣਬੁੱਝ ਕੇ bjp ਮੇਅਰ ਦੀ ਚੋਣ ਨਹੀਂ ਹੋਣ ਦੇਣਾ ਚਾਹੁੰਦੀ, ਕਿਉਂਕਿ bjp ਨੂੰ ਪਤਾ ਹੈ ਵੀ aap ਤੇ congress ਨੇ ਜਿੱਤ ਜਾਣੀ ਹੈ। ਹੁਣ ਦੇਖੋ, bjp ਦੇ ਚੌਦਾਂ ਕੌਂਸਲਰ ਨੇ, ਇੱਕ ਬੀਬੀ ਐਮਪੀ ਦੀ ਵੋਟ ਹੈ।
ਹੂੰ
ਭਾਜਪਾ ਦੇ ਚੌਦਾਂ ਕੌਂਸਲਰ ਨੇ, ਐਮਪੀ ਦੀ ਵੋਟ ਹੈ। aam aadmi party ਦੇ ਤੇਰਾਂ ਕੌਂਸਲਰ ਨੇ, congress ਦੇ ਸੱਤ ਨੇ, ਦੋਨਾਂ ਦੇ ਵੀਹ ਹੋ ਗਏ।
ਹੂੰ
ਔਰ ਜਿਹੜਾ ਸਮਝੌਤਾ ਹੋਇਆ ਉਹਦੇ ਮੁਤਾਬਕ ਮੇਅਰ aap ਦਾ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ congress ਦਾ।
ਹੂੰ
ਔਰ ਮੈਨੂੰ ਲੱਗਦਾ ਇਹ ਸਮਝੌਤਾ ਸਿਰਫ ਮੇਅਰ ਦੀ ਚੋਣ ਲਈ ਨਹੀਂ ਹੋਇਆ, ਇਹ ਪਾਰਲੀਮੈਂਟ ਲਈ ਵੀ ਹੋ ਗਿਆ। ਹੁਣ ਜੇ ਮੇਅਰ aap ਦਾ ਬਣ ਰਿਹਾ, ਹੋ ਸਕਦਾ ਪਾਰਲੀਮੈਂਟ ਦੀ ਟਿਕਟ congress ਕੋਲੇ ਚਲੀ ਜਾਵੇ।
ਹੂੰ
ਸੋ ਇਹਦੇ ਸਿਆਸੀ ਸਮੀਕਰਨ ਦੇਖੋ, ਅਗਰ ਮੇਅਰ aap ਦਾ ਬਣ ਗਿਆ ਪਾਰਲੀਮੈਂਟ ਦੀ ਟਿਕਟ congress ਕੋਲੇ ਚਲੀ ਗਈ ਤੇ bjp ਵਰਸਸ congress ਹੋ ਜਾਣਾ, ਤੇ ਜਦੋਂ ਆਪ ਦਾ ਮੇਅਰ ਸਮਰਥਨ ਕਰੂਗਾ congress ਦਾ ਤੇ ਫਿਰ congress ਜਿੱਤ ਸਕਦੀ ਹੈ। ਮੈਂ ਅੱਗੇ ਵੀ ਕਹਿਣਾ ਕਿ ਪੰਜਾਬ, ਚੰਡੀਗੜ੍ਹ, ਅਗਰ aam aadmi ਪਾਰਟੀ ਔਰ congress ਇਕੱਠੇ ਲੜੇ ਤੇ ਇਹ ਚੌਦਾਂ ਦੀਆਂ ਚੌਦਾਂ ਸੀਟਾਂ ਜਿੱਤਣਗੇ। ਅਗਰ delhi 'ਚ ਇਕੱਠੇ ਲੜੇ, ਸੱਤ ਚੋਂ ਘੱਟੋ ਘੱਟ ਚਾਰ ਸੀਟਾਂ ਜਿੱਤਣਗੇ। ਜੇ ਹਰਿਆਣੇ 'ਚ ਇਕੱਠੇ ਲੜੇ congress ਤੇ ਆਪ, ਤੇ ਘੱਟੋ ਘੱਟ ਸੱਤ ਸੀਟਾਂ ਹੀ ਗੱਠਜੋੜ ਜਿੱਤ ਜੂ। ਪੰਜਾਬ ਦੀਆਂ ਤਾਂ ਤੇਰਾਂ ਹੀ ਜਿੱਤ ਜਾਣਗੇ ਨਾ ਜੇ ਆਪ ਤੇ congress ਇਕੱਠੇ ਹੋ ਗਏ, ਕਿਉਂਕਿ ਜੇ ਪੰਜਾਬ 'ਚ ਆਪ ਤੇ congress ਹੀ ਇਕੱਠੇ ਹੋ ਗਏ ਤੇ ਅਕਾਲੀ ਦਲ ਔਰ bjp ਤਾਂ ਇਸ ਵਕਤ ਖੜੀ ਕਿੱਥੇ ਹੈ ਸਾਨੂੰ ਪਤਾ ਹੀ ਹੈ। ਅਕਾਲੀ ਦਲ ਵੀ ਉਮੀਦਵਾਰ ਲੱਭ ਰਿਹਾ, bjp ਵੀ ਉਮੀਦਵਾਰ ਲੱਭ ਰਿਹਾ, ਔਰ bjp ਦੀ ਚਿੰਤਾ ਹੋਰ ਜ਼ਿਆਦਾ ਹੈ ਕਿਉਂਕਿ ਜਿੱਦਾਂ ਦਾ ਕੰਮ ਸੰਨੀ ਦਿਓਲ ਨੇ ਕਰਤਾ, ਉਸ ਤੋਂ ਬਾਅਦ bjp ਨੂੰ ਸੰਨੀ ਦਿਓਲ ਤੋਂ ਵੀ ਤਕੜੇ ਕੈਂਡੀਡੇਟ ਚਾਹੀਦੇ ਨੇ। ਸੰਨੀ ਦਿਓਲ ਦਾ ਤਾਂ ਕਹਿੰਦੇ ਸੀ ਨਾ ਵੀ ਢਾਈ ਕਿਲੋ ਦਾ ਹੱਥ ਹੈ, ਉਹਨਾਂ ਨੂੰ ਹੁਣ ਪੰਜ ਪੰਜ ਕਿਲੋ ਦੇ ਹੱਥ ਵਾਲੇ ਬੰਦੇ ਚਾਹੀਦੇ ਹੋਣੇ, ਤਾਂ bjp ਜਿੱਤ ਸਕੂਗੀ ਪੰਜਾਬ 'ਚ, ਜੋ ਸਥਿਤੀਆਂ ਗੁਰਦਾ ਅਰੇ ਬਣਾਤੀਆਂ ਸੰਨੀ ਦਿਓਲ ਨੇ। ਸੋ ਇਸ ਕਰਕੇ ਇਹ ਜਿਹੜੀ ਚੋਣ ਸੀ ਮੇਅਰ ਵਾਲੀ, ਬੜੀ ਮਹੱਤਵਪੂਰਨ ਚੋਣ ਸੀ ਔਰ ਅਦਾਲਤ ਦੇ ਵਿੱਚ ਵੀ ਇਹ ਮਾਮਲਾ ਚਲਿਆ ਗਿਆ। ਮੈਂ ਦੇਖ ਰਿਹਾ ਸੀ ਕੱਲ ਰਾਘਵ ਚੱਢਾ, ਪਵਨ ਬਾਂਸਲ ਸਾਰੇ ਵਿਰੋਧ ਕਰ ਰਹੇ ਨੇ। ਆਮ ਆਦਮੀ aam aadmi ਪਾਰਟੀ ਔਰ congress ਦੇ ਬਹੁਤ ਸਾਰੇ ਕੌਂਸਲਰ, ਇੱਕ ਮੈਂ ਮਹਿਲਾ ਕੌਂਸਲਰ ਸੁਣ ਰਿਹਾ ਸੀ ਬੀਬੀ, ਉਹ ਕਹਿੰਦੇ ਕਿ ਸਾਨੂੰ ਵੀ ਅੰਦਰ ਨਹੀਂ ਜਾਣ ਦਿੱਤਾ, ਸਾਨੂੰ ਪਹਿਲਾਂ ਹੀ ਦੱਸ ਦਿੰਦੇ, ਕੋਈ ਨੋਟੀਫਿਕੇਸ਼ਨ ਕਰ ਦਿੰਦੇ, ਕੋਈ ਬਦਲਵਾਂ ਪ੍ਰਬੰਧ ਕਰ ਦਿੰਦੇ, ਅਗਰ ਵੋਟਾਂ ਨਹੀਂ ਕਰਾਉਣੀਆਂ ਸੀ ਪਹਿਲਾਂ ਦੱਸ ਦਿੰਦੇ, ਮੌਕੇ ਤੇ ਵੋਟ ਰੱਦ ਨਹੀਂ ਹੋਣੀ ਚਾਹੀਦੀ ਸੀ ਚੋਣ। ਸੋ ਇਹ ਕਿਤੇ ਨਾ ਕਿਤੇ ਅਗਰ ਇਹਦੇ ਪਿੱਛੇ ਸਿਆਸਤ ਹੈ ਤੇ ਇਹ ਮਾਮਲਾ ਹੋਰ ਜ਼ਿਆਦਾ ਗਰਮ ਹੋਊਗਾ ਔਰ ਜਿੰਨੀ ਇਹ ਚੋਣ ਲੇਟ ਹੋਊਗੀ ਗਗਨਦੀਪ ਜੀ, ਓਨਾ ਹੀ ਭਾਰਤੀ ਜਨਤਾ ਪਾਰਟੀ ਦੀ ਪਕੜ ਆਮ ਲੋਕਾਂ 'ਚ ਕਮਜ਼ੋਰ ਹੋਊਗੀ, ਕਿਉਂਕਿ ਲੋਕਾਂ 'ਚ ਵੀ ਇਹ ਸੁਨੇਹਾ ਜਾਣ ਲੱਗ ਗਿਆ ਵੀ bjp ਚੋਣ ਕਿਉਂ ਨਹੀਂ ਕਰਾ ਰਹੀ, ਇਹ ਸੁਨੇਹਾ ਜਾਣ ਲੱਗ ਗਿਆ। ਉਹਦੇ ਨਾਲ ਪਾਰਲੀਮੈਂਟ ਦੀ ਚੋਣ 'ਚ bjp ਨੂੰ ਘਾਟਾ ਪਊਗਾ। ਸੋ bjp ਜਿੰਨੀ ਛੇਤੀ ਇਹ ਚੋਣ ਕਰਾ ਦਿੰਦੀ, ਉਹਦੇ 'ਚ bjp ਦਾ ਫਾਇਦਾ ਹੈ।
ਬਿਲਕੁਲ। ਸੋ ਇਹ ਜ਼ਰੂਰ ਹੈ ਕਿ ਸਾਰੇ ਮਸਲੇ ਦੇ ਵਿਚਕਾਰ ਜਿਸ ਕਦਰ bjp ਤੇ aam aadmi ਪਾਰਟੀ ਜਾਂ ਕਹਿ ਦਈਏ ਕਿ ਜੋ ਅਲਾਇੰਸ ਆ india, ਉਹ ਆਹਮੋ ਸਾਹਮਣੇ ਹੋਏ ਨੇ, ਇਸ ਤੋਂ ਬਾਅਦ ਸਿਆਸਤ ਭਖੇਗੀ। india ਅਲਾਇੰਸ ਕਿਤੇ ਨਾ ਕਿਤੇ ਇਸ ਦੇ ਆਧਾਰ ਦੇ ਉੱਤੇ ਸਿਆਸੀ ਤੌਰ ਤੇ ਕੱਦ ਵਧਾਉਣ ਦੇ ਵਿੱਚ ਹੋ ਸਕਦਾ ਚੰਡੀਗੜ੍ਹ ਦੇ ਵਿੱਚੋਂ ਕਾਮਯਾਬ ਹੋ ਜਾਵੇ। ਸੋ ਚੰਡੀਗੜ੍ਹ ਦੇ ਵਿੱਚੋਂ india ਅਲਾਇੰਸ ਦੀ ਜੇਕਰ ਇਸ ਤਰੀਕੇ ਨਾਲ ਸ਼ੁਰੂਆਤ ਹੁੰਦੀ ਹੈ ਤਾਂ ਪੂਰੇ ਮੁਲਕ ਦੇ ਵਿੱਚੋਂ india ਅਲਾਇੰਸ ਦੇ ਲਈ ਸੁੱਖ ਦੇ ਸਾਹ ਦੀ ਖਬਰ ਹੋ ਸਕਦੀ ਹੈ ਕਿ ਇਕੱਠੇ ਹੋ ਕੇ ਆਉਣ ਵਾਲੇ ਸਮੇਂ ਦੇ ਵਿੱਚ ਲੜ ਸਕਦੇ ਨੇ। ਪਰ ਫਿਲਹਾਲ ਦੇ ਲਈ ਇਹ ਜ਼ਰੂਰ ਹੈ ਕਿ ਇਹਨਾਂ ਸਾਰੀਆਂ ਚਰਚਾਵਾਂ ਦੇ ਵਿਚਕਾਰ ਪੰਜਾਬ ਦਾ ਸਿਆਸੀ ਭਵਿੱਖ ਹਜੇ ਵੀ ਕਿਤੇ ਨਾ ਕਿਤੇ ਕੁਐਸਚਨ ਮਾਰਕ ਦੇ ਵਿੱਚ ਹੈ, ਕਿਉਂਕਿ congress ਗੱਠਜੋੜ ਦੇ ਉੱਤੇ ਪੰਜਾਬ ਦੇ ਵਿੱਚੋਂ ਕੋਈ ਬਹੁਤ ਹੀ ਸਖਤ ਨਜ਼ਰ ਨਹੀਂ ਆ ਰਹੀ। ਇਸ ਦੇ ਉੱਤੇ ਗੱਲਬਾਤ ਆਉਣ ਵਾਲੇ ਪ੍ਰੋਗਰਾਮਾਂ ਦੇ ਵਿੱਚ ਵੀ ਜਾਰੀ ਰੱਖਾਂਗੇ। ਫਿਲਹਾਲ ਦੇ ਲਈ ਇਜਾਜ਼ਤ ਲਵਾਂਗੇ। ਬਹੁਤ ਬਹੁਤ ਧੰਨਵਾਦ।